ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਰਮਨਦੀਪ ਸਿੰਘ ਤੁਹਾਡਾ ਸਵਾਗਤ ਕਰਦਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਪਹੁੰਚੇ ਹਾਂਗੇ ਡੱਬਵਾਲੀ ਮੰਡੀ ਦੇ ਉੱਤੇ। ਦੋਸਤੋ, ਤੁਹਾਨੂੰ ਚੰਗੇ ਤੋਂ ਚੰਗਾ ਪਸ਼ੂ ਦਿਖਾਵਾਂਗੇ, ਗਾਵਾਂ ਵੀ ਦਿਖਾਵਾਂਗੇ ਤੇ ਮੱਝਾਂ ਵੀ ਦਿਖਾਵਾਂਗੇ। ਤੇ ਵੀਡੀਓ ਚੰਗੀ ਲੱਗੀ ਸ਼ੇਅਰ ਜ਼ਰੂਰ ਕਰ ਦਿਓ। ਚੰਗੇ ਚੰਗੇ ਪਸ਼ੂਆਂ ਦੀ ਆਪਾਂ ਤੁਹਾਨੂੰ ਡੱਬਵਾਲੀ ਪਸ਼ੂ ਮੰਡੀ ਤੋਂ ਵੀਡੀਓ ਦਿਖਾਉਣੇ ਆ। ਨੰਬਰ ਲੈ ਕੇ ਦੇਵਾਂਗੇ, ਜੇ ਕਿਸੇ ਵੀਰ ਨੂੰ ਪਸੰਦ ਆਈ ਗਾਂ ਮੱਝ ਤੇ ਡਾਇਰੈਕਟ ਫੋਨ ਲਾ ਕੇ ਪਸ਼ੂ ਤੁਸੀਂ ਖਰੀਦ ਸਕਦੇ ਹੋ। ਪਸ਼ੂ ਖਰੀਦਣ ਵੇਲੇ ਤਸੱਲੀ ਤੁਸੀਂ ਅਗਲੇ ਦੇ ਘਰੇ ਜਾ ਕੇ ਦੋ ਟਾਈਮ ਚਵਾਈ ਕਰਕੇ ਤੁਸੀਂ ਆਪ ਕਰਨੀ ਹੈ। ਆਜੋ ਦਿਖਾਈਏ ਡੱਬਵਾਲੀ ਦਾ ਪਸ਼ੂ ਮੇਲਾ। ਲੈ ਵੀ ਦੋਸਤੋ ਨਾ ਤੁਹਾਨੂੰ ਗਾਂ ਦਿਖਾਉਣੇ ਇੱਕ ਜਿਹੜੀ ਤੁਹਾਨੂੰ ਦਿਸੀ ਜਾਂਦੀ ਹੈ। ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ ਗਾਂ ਦਾ ਕੀ ਰੇਟ ਰਹਿੰਦਾ, ਕੀ ਇਹਦੀ ਡਿਟੇਲ ਆ, ਤੇ ਤੋਰ ਕੇ ਦਿਖਾਉਣੇ ਆ ਪਹਿਲਾਂ ਆਪਾਂ, ਫਿਰ ਬਾਕੀ ਤੁਹਾਨੂੰ ਨਾ ਬਾਅਦ ਦੇ ਵਿੱਚ ਇਹਦੇ ਰੇਟ ਵੀ ਕਨਫਰਮ ਕਰਾਵਾਂਗੇ। ਤੇ ਆਜੋ ਬਾਈ ਤੋਰੀ ਕਰਾਂਗਾ। ਗਾਂ ਦਾ ਲੇਵਾ ਤੁਸੀਂ ਦੇਖ ਸਕਦੇ ਹੋ ਦੋਸਤੋ, ਹਨਾ। ਕ੍ਰਾਸ ਬਰੀਡ ਦੀ ਗਾਂ ਦੇ ਥੱਲੇ ਐਡੀ ਵੱਡੇ ਲੇਵੇ ਵਾਲੀ, ਹਨਾ, ਖੁੱਲਾ ਜਿਹੜਾ ਹੈਗਾ ਲੇਵਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਆਹ ਦੇਖ ਲਓ ਇਹਦੀ। ਬਾਕੀ ਸਰੀਰਕ ਪੱਖੋਂ ਵੀ ਕੋਈ ਨਾ ਮਾੜੀ ਨਹੀਂ ਗਾਂ, ਸਿਹਤ ਵੀ ਚੰਗੀ ਆ। ਤੇ ਬਾਕੀ ਲੇਵੇ ਦੇ ਥਣ ਜਿਹੜਾ ਲੱਗਿਆ ਕੱਲਾ ਕੱਲਾ ਬਿੱਥੀ ਤੇ ਸਾਈਜ਼ ਆ ਜਿਹੜਾ ਥਣ ਦਾ ਉਹ ਵੀ ਬਹੁਤ ਸੋਹਣਾ ਗਾ। ਕਰਾਉਣੇ ਆ ਬਾਈ ਨਾਲ ਗੱਲਬਾਤ ਆਪਾਂ, ਤੇ ਗਾਂ ਤੁਸੀਂ ਕਿਰਾਂ ਦੇਖੋ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜਿਹੜੀ ਆਪਣੇ ਕੋਲੇ ਗਾਂ ਆ ਗਈ ਹਨਾ,
ਹਾਂਜੀ ਬਾਈ।
ਬਾਈ ਕਿਹੜੇ ਸੂਏ ਸੂਈ ਹੋਈ ਹੈ ਗਾਂ ਇਹ?
ਤੀਜੇ ਸੂਏ ਆ ਬਈ।
ਤੀਜੇ ਸੂਏ।
ਹਾਂਜੀ।
ਕਿੰਨਾ ਦੁੱਧ ਤਿਆਰ ਆ?
ਹੁਣ ਬਈ 24-25 ਲੀਟਰ ਬੋਲਾ ਹੈ ਹਲੇ।
ਬੌਲਾ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
3 ਦਿਨ ਹੋਏ ਸੂਈ ਨੂੰ।
ਠੀਕ ਆ। ਮਗਰ ਕੀ ਆ?
ਵੱਛੀ ਹੈ।
ਵੱਛੀ। ਤੇ ਕਿੰਨਾ ਕੁ ਦੁੱਧ ਪਾ ਦੂ ਬਾਈ?
40 ਲੀਟਰ ਪਾ ਦੂ ਬਈ।
ਹੈ?
40 ਲੀਟਰ ਬਈ।
40 ਪਾ ਦੂਗੀ?
ਹਾਂਜੀ ਹਾਂਜੀ।
ਕੀ ਰੇਟ ਕਰਤਾ? ਹਾਂ ਨਾ ਵਾਲਾ ਰੇਟ ਕਰੀ।
80,000 ਆ ਬਈ ਮੈਨੂੰ।
80,000। ਪਿੰਡ ਕਿਹੜਾ ਤੇਰਾ?
ਸੁਖਲੱਦੀ।
ਸੁਖਲੱਦੀ। ਨੰਬਰ ਬੋਲ ਦੇ ਤੇਰਾ ਇੱਕ।
80,000।
ਨੰਬਰ।
ਹਾਂ ਹਾਂ, 80,000।
80,000।
ਹਾਂਜੀ।
ਠੀਕ ਹੈ।
82675।
82675।
ਹਾਂ ਬਈ।
ਪੂਰਾ 80,000।
80,000 82675।
ਠੀਕ ਆ ਬਾਈ। ਲੈ ਵੀ ਦੋਸਤੋ, ਮਗਰ ਆ ਵੱਛੀ, ਤੇ ਜੇ ਕਿਸੇ ਵੀਰ ਨੇ ਆਹ ਗਾਂ ਖਰੀਦਣੀ ਹੋਵੇ ਤੇ ਬਾਈ ਹੈ ਪਿੰਡ ਸਖਲੱਦੀ, ਤੇ ਤੁਸੀਂ ਇਹ ਗਾਂ ਖਰੀਦ ਸਕਦੇ ਹੋ। ਆਜੋ ਦੋਸਤੋ, ਆਪਾਂ ਅੱਗੇ ਕੋਈ ਹੋਰ ਚੰਗਾ ਪਸ਼ੂ ਤੁਹਾਨੂੰ ਤੋਰ ਕੇ ਦਿਖਾਉਣੇ ਆ। ਲੈ ਵੀ ਦੋਸਤੋ ਨਾ ਤੁਹਾਨੂੰ ਆਪਾਂ ਛੋਟੇ ਭਾਅ ਵਾਲੀ ਬਾਈ ਕੋਲੇ ਗਾਂ ਆ ਗਈ ਇੱਕ, ਤੇ ਆਪਾਂ ਤੋਰ ਕੇ ਵੀ ਦਿਖਾਵਾਂਗੇ, ਪਹਿਲਾਂ ਡਿਟੇਲ ਲੈ ਲਈਏ। ਹਾਂਜੀ ਬਾਈ ਜੀ, ਜਿਹੜੀ ਆਹ ਗਾਂ ਦਿਸੀ ਜਾਂਦੀ ਹੈ, ਕਿੰਨਵੇਂ ਸੂਏ ਸੂਈ ਹੋਈ ਹੈ?
ਹਾਂਜੀ, ਦੂਜਾ ਸੂਆ ਜੀ।
ਦੂਜਾ ਸੂਆ। ਕਿੰਨਾ ਦੁੱਧ ਤਿਆਰ ਹੈ ਜੀ?
ਹੁਣ 22 ਕਿਲੋ ਤਿਆਰ ਹੈ ਜੀ।
22 ਕਿਲੋ ਜਮਾ ਨੈਟ।
ਹਾਂਜੀ, ਜਮਾ ਨੈਟ ਜੀ।
ਤੇ ਰੇਟ ਕਿੰਨਾ ਕਰਤਾ?
ਰੇਟ 60,000 ਜੀ।
60,000। ਹਾਂ ਨਾ ਵਾਲਾ ਕਿੰਨੇ ਦੇ ਦਿਓਗੇ?
50 ਦੀ।
50 ਦੀ। ਤੇ ਇੱਕ ਤੁਹਾਡਾ ਪਿੰਡ ਕਿਹੜਾ ਹੈਗਾ?
ਮਹਿਣਾ ਜੀ।
ਮਹਿਣਾ ਡੱਬਵਾਲੀ ਦੇ ਕੋਲ ਹੀ ਰਹਿ ਜਾਂਦਾ।
ਹਾਂ, ਡਬਲ ਨਾਲ।
ਤੇ ਨੰਬਰ ਬੋਲ ਦੇ ਵੀਰੇ।
7681943206।
ਠੀਕ ਹੈ। ਲੈ ਸਾਨੂੰ ਗਾਂ ਤੋਰ ਕੇ ਦਿਖਾ ਦੇ।
ਲੈ ਵੀ ਦੋਸਤੋ ਨਾ ਆਪਾਂ ਗਾਂ ਤੋਰ ਕੇ ਦਿਖਾਉਂਦੇ ਆ। ਰੰਗਬਾਜ਼ ਆ ਜਿਹੜਾ, ਜਾਤ ਕੁਆਲਿਟੀ ਤੁਸੀਂ ਚੈੱਕ ਕਰਨੀ ਹੈ। ਥਣਾਂ ਦੀ ਗਾਂ ਤੁਸੀਂ ਨੇੜੇ ਹੋ ਕੇ ਆਪਾਂ ਕੈਮਰਾ ਲਾ ਦਿੰਨੇ ਆ। ਤੇ ਲੇਵੇ ਦੀ ਜਿਹੜੀ ਹੈਗੀ ਤੰਗ ਲੇਵੇ ਵਾਲੀ, ਪੱਟਾਂ 'ਚ ਲੇਵਾ ਗਾਂ ਦਾ। ਮੰਡੀ ਤੇ ਇਹ ਆਈ ਹੋਈ ਹੈ ਗਾਂ, ਤੇ ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਵੀਰ ਨੂੰ ਪਸੰਦ ਹੈਗਾ ਤਾਂ ਤੁਸੀਂ ਗਾਂ ਇਹ ਖਰੀਦ ਸਕਦੇ ਹੋ। ਗਾਂ ਮੇਰੇ ਹਿਸਾਬ ਦੇ ਵਿੱਚ ਵੀ ਜਿਵੇਂ ਆਪਾਂ ਲਾਗੀ ਐਸਟੀਮੇਟ ਵੀਰ ਨੇ ਹਾਂ ਨਾਲ ਰੇਟ ਕੀਤਾ ਵੀ 45,000 ਦੀ ਤਾਂ ਗਾਂ ਕੋਈ ਮਾੜੀ ਨਹੀਂ ਹੈਗੀ। ਦੋ ਟਾਈਮ ਚੋ ਕੇ ਆਪਦੀ ਤਸੱਲੀ ਕਰਕੇ ਘਰੇ ਤੁਸੀਂ ਗਾਂ ਖਰੀਦ ਸਕਦੇ ਹੋ। ਆਜੋ ਆਪਾਂ ਅੱਗੇ ਹੋਰ ਵੀ ਕੋਈ ਪਸ਼ੂ ਖਰੀਦ ਕੇ ਤੁਹਾਨੂੰ, ਮਤਲਬ ਖਰੀਦਣ ਵਾਲਾ ਪਸ਼ੂ ਹੈ ਜਿਹੜਾ ਹਨਾ, ਉਹ ਤੋਰ ਕੇ ਦਿਖਾਵਾਂਗੇ।
ਠੰਡੀ ਸੀਲ ਦੀ ਗਾਰੰਟੀ।
ਲੈ ਵੀ ਦੋਸਤੋ ਨਾ ਆਪਾਂ ਅੱਜ ਇੱਕ ਤੁਹਾਨੂੰ ਖੀਰੀ ਜਾਂ ਦੋਂਦੀ ਬਹਿੜ ਦਿਖਾਵਾਂਗੇ ਤੋਰ ਕੇ। ਸਕਰੀਨ ਤੇ ਜਿਹੜੀ ਤੁਸੀਂ ਦੇਖੀ ਜਾਂਦੇ ਹੋ, ਰੇਟ ਵੀ ਕਨਫਰਮ ਕਰਾਵਾਂਗੇ, ਪਹਿਲਾਂ ਤੋਰ ਕੇ ਦਿਖਾ ਦਈਏ ਹਨਾ। ਗਾਂ ਦਾ ਜਿਹੜਾ ਲੇਵਾ ਤੁਸੀਂ ਦੇਖ ਲਓ, ਹਜੇ ਦਿਨ ਕੱਢਦੀ ਹੈਗੀ, ਸੂਣ ਦੇ ਵਿੱਚ ਦਿਨ ਪਏ ਨੇ। ਬਹੁਤ ਸੋਹਣੀ ਬੈੜ ਹੈਗੀ, ਰੰਗਬਾਜ਼ ਤੁਸੀਂ ਚੈੱਕ ਕਰ ਲਓ। ਬਾਈ ਨਾਲ ਆਪਾਂ ਗੱਲਬਾਤ ਕਰਕੇ ਤੁਹਾਨੂੰ ਕੀ ਡਿਟੇਲ ਰਹਿੰਦੀ ਹੈ ਇਸ ਵਹਿੜ ਦੀ। ਮੂੰਹ ਦੀ ਦੇਖ ਲਓ ਤੁਸੀਂ, ਸੋਹਣੀ ਵਹਿੜ ਆ। ਤੇ ਆਜੋ ਆਪਾਂ ਬਾਈ ਬੰਨ ਲਾ ਕੇ ਫਿਰ ਆਪਾਂ ਕਰਾਉਣੇ ਆ ਗੱਲਬਾਤ ਬਾਈ ਨਾਲ। ਇੱਕ ਵਾਰ ਫੇਰ ਤੁਸੀਂ ਥਣਾਂ ਦੀ ਤੇ ਲੇਵੇ ਦੀ ਚੈੱਕ ਕਰ ਲਓ ਦੋਸਤੋ। ਬਾਈ ਜੀ ਜਿਹੜੀ ਆਪਾਂ ਆਹ ਗਾਂ ਤੋਰ ਕੇ ਦਿਖਾਈ ਹੈ ਹਨਾ ਵਹਿੜ, ਤੇ ਕਿੰਨੇ ਕੁ ਦਿਨ ਲੈ ਜੂ ਸੂਣ ਦੇ?
ਹਾਂਜੀ, ਇਹਦਾ ਹਫਤਾ ਪਿਆ ਜੀ ਹਜੇ ਘੱਟ ਤੋਂ ਘੱਟ।
ਹਫਤਾ ਪਿਆ ਹੈਗਾ, ਪਹਿਲੇ ਸੂਏ ਨੇ ਸੂਣਾ ਹੈਗਾ।
ਹਾਂਜੀ ਹਾਂਜੀ,
ਤੇ ਕਿੰਨਾ ਕੁ ਦੁੱਧ ਪਾ ਦੂ ਤੇਰੀ ਆਸ ਮੁਤਾਬਕ
ਦੁੱਧ ਪਾ ਦੂ ਜੀ ਇਹ 23-24 ਕਿਲੋ ਘੱਟ ਤੋਂ ਘੱਟ ਪਹਿਲੇ ਸੂਏ।
ਪਹਿਲੇ ਸੂਏ? ਠੀਕ ਹੈ। ਤੇ ਕੀ ਰੇਟ ਕਰਤਾ ਇਹਦਾ?
ਮੁੱਲ ਇਹਦਾ 70,000 ਕਰਦੇ ਆ।
70,000।
ਹਾਂਜੀ,
ਦੇਵੋਗੇ ਕਿੰਨੇ ਦੀ?
ਦੇ ਤਾਂ 63-64,000 ਦੀ।
ਠੀਕ ਆ।
ਹਾਂਜੀ,
ਤੇ ਬਾਈ ਮੈਨੂੰ ਇੱਕ ਤੇਰਾ ਨੰਬਰ ਦੱਸ ਦੇ ਤੇ ਪਿੰਡ ਕਿਹੜਾ ਤੇਰਾ?
ਪਿੰਡ ਮਿਰਜਾਨਾ ਜੀ।
ਮਿਰਜੇਣਾ।
ਹਾਂਜੀ,
ਠੀਕ ਆ। ਤੇ ਫੋਨ ਨੰਬਰ ਕਿੰਨਾ ਹੈਗਾ?
98555 ਜੀ, 22012 ਜੀ।
ਠੀਕ ਹੈ। ਲੈ ਬਈ ਦੋਸਤੋ ਆਹ ਬਾਈ ਨੇ ਰੇਟ ਕੀਤਾ ਗਾਂ ਦਾ ਜਮਾ ਸਹੀ। ਗਾਂ ਤੁਸੀਂ ਦੇਖ ਲਓ। ਆਜੋ ਕੋਈ ਚੰਗਾ ਪਸ਼ੂ ਹੈ ਜਿਵੇਂ ਡੱਬਵਾਲੀ ਮੰਡੀ ਦੇ ਉੱਤੇ ਆਇਆ ਹੋਇਆ, ਆਪਾਂ ਹੋਰ ਵੀ ਪਸ਼ੂ ਤੁਹਾਨੂੰ ਦਿਖਾਉਣੇ ਆ।
ਪੱਕੀ।
ਲੈ ਵੀ ਮਿੱਤਰੋ ਨਾ ਆਪਾਂ ਇੱਕ ਹੋਰ ਗਾਂ ਤੁਹਾਨੂੰ ਛੋਟੇ ਭਾਅ ਵਾਲੀਆਂ, ਜਿਵੇਂ ਆਪਾਂ ਨਾ ਅੱਜ ਦਰਮਿਆਨੇ ਜਿਹੇ ਰੇਟ ਵਾਲੀ ਵੀਡੀਓ ਬਣਾਵਾਂਗੇ। ਗਾਂ ਤਾਂ ਤੁਸੀਂ ਲੇਵਾ ਦੇਖ ਲਓ ਮਿੱਤਰੋ, ਬਹੁਤ ਸੋਹਣੇ ਲੇਵੇ ਵਾਲੀ, ਆਰਡਰ ਕੁਆਲਿਟੀ ਚੈੱਕ ਕਰ ਲਓ। ਗਾਂ ਦਾ ਰੰਗਬਾਜ਼ ਵੀ ਬਹੁਤ ਸੋਹਣਾ ਹੈਗਾ। ਤੇ ਪੁੱਛਦੇ ਆ ਬਾਈ ਨੂੰ ਡਿਟੇਲ ਇਹਦੀ ਕੀ ਰਹਿੰਦੀ ਹੈ ਡਿਟੇਲ। ਤੇ ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਪਿੰਡ ਕਿਹੜਾ ਤੁਹਾਡਾ?
ਬਹਿਣੀਵਾਲ ਜੀ।
ਬਹਿਣੀ ਵਾਲਾ। ਤੇ ਨਾਂ ਕੀ ਹੈ ਬਾਈ ਤੁਹਾਡਾ?
ਪਰਮਜੀਤ ਸਿੰਘ ਜੀ।
ਪਰਮਜੀਤ ਸਿੰਘ।
ਹਾਂਜੀ।
ਜਿਹੜੀ ਆ ਆਪਾਂ ਗਾਂ ਤੋਰ ਕੇ ਦਿਖਾਈ ਆ ਬਾਈ, ਕਿੰਨਾ ਦੁੱਧ ਤਿਆਰ ਹੈ ਤੇ ਮਗਰ ਕੀ ਇਹਦੇ?
ਅੱਛਾ ਜੀ। 16 ਕਿਲੋ ਦੁੱਧ ਤਿਆਰ ਆ ਜੀ, ਮਗਰ ਬੱਚਾ ਜੀ।
ਬੱਚਾ ਹੈਗਾ।
ਹਾਂਜੀ।
ਠੀਕ ਹੈ। ਕਿੰਨੇ ਕੁ ਦਿਨਾਂ ਦੀ ਸੂਈ ਆ?
ਸੂਈ 6 ਦਿਨਾਂ ਦੀ ਹੈ ਜੀ।
6 ਦਿਨਾਂ ਦੀ। 16 ਲੀਟਰ ਦੁੱਧ ਤਿਆਰ ਹੈ ਜਮਾ।
ਹਾਂਜੀ, ਤਿਆਰ ਹੈ।
ਲੈ ਵੀ ਇੱਕ ਤਾਂ ਨੰਬਰ ਬੋਲ ਦੇ ਤੇਰਾ।
84377 ਜੀ, 17752 ਜੀ।
ਦੇਖ ਪਰਮਜੀਤ ਬਾਈ, ਰੇਟ ਕਰਨਾ ਜਿਹੜਾ ਨਾ ਜਮਾ ਹਾਂ ਵਾਲਾ ਕਰੀ, ਕਿੰਨੇ ਦੀ ਗਾਂ ਦੇਣੀ ਆ
50,000 ਰੁਪਇਆ ਰੇਟ ਆ ਜੀ।
ਤੇ ਦੇਂਗਾ ਕਿੰਨੇ ਦੀ?
42,000 ਰੁਪਏ ਦੀ।
ਬਸ ਠੀਕ ਆ ਗੱਲ ਤੇਰੀ। ਨੰਬਰ ਬਾਈ ਦਾ ਆਪਾਂ ਲੈਤਾ ਤਾਂ ਇੱਕ ਵਾਰੀ ਸਾਨੂੰ ਇੱਧਰ ਤੋਰ ਕੇ ਦਿਖਾ ਦੇ ਹੋਰ। ਤੇ ਗਾਂ ਤੁਸੀਂ ਦੇਖ ਲਓ ਬਾਈ, ਸ਼ਾਹ ਕਾਲੇ ਰੰਗ ਦੀ, ਥਣ ਦਾ ਸਾਈਜ਼ ਦੇਖ ਲਓ, ਸਾਈਜ਼ ਜਿਹੜਾ ਹੈਗਾ ਨਾ ਆਹ ਲੇਵਾ ਤੇ ਥਣਾਂ ਦੀ ਕੁਆਲਿਟੀ ਜਿਹੜੀ ਬਹੁਤ ਸੋਹਣੀ ਹੈ। ਆਜੋ ਦੋਸਤੋ, ਆਪਾਂ ਹੋਰ ਕੋਈ ਪਸ਼ੂ ਆ ਜਿਹੜਾ ਤੋਰ ਕੇ ਦਿਖਾਉਣੇ ਆ। ਲੈ ਵੀ ਦੋਸਤੋ ਨਾ, ਜਿਹੜੀ ਆਪਾਂ ਗਾਂ ਤੋਰ ਕੇ ਦਿਖਾਈ ਜਾਂਦੇ ਆ ਤੁਹਾਨੂੰ, ਆਰਡਰ ਕੁਆਲਿਟੀ ਦੇਖ ਲਓ ਤੁਸੀਂ, ਟੈਟ ਲੇਵੇ ਵਾਲੀ, ਪੱਟਾਂ 'ਚ ਸਾਰਾ ਲੇਵਾ ਇਹਦਾ ਪੱਟਾਂ 'ਚ ਆ। ਜਿਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਹੁੰਦੀਆਂ ਨਾ ਗਾਵਾਂ ਦਾ ਲੇਵੇ ਟੈਟ ਪੂਰੇ ਆਰਡਰ ਕੁਆਲਿਟੀ, ਉਵੇਂ ਲੇਵਾ ਹੈ ਗਾਂ ਦਾ ਇਸਦਾ। ਲੈਣੇ ਆ ਡਿਟੇਲ, ਪਹਿਲਾਂ ਤੁਸੀਂ ਗਾਂ ਮੰਨੀ ਨਿਗਾਹ ਮਾਰ ਲਓ ਦੋਸਤੋ, ਕਿੰਨਾ ਦੁੱਧ, ਸਾਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ। ਬਾਕੀ ਗਾਂ ਦੇ ਵਿੱਚ ਜਾਤ ਕੁਆਲਿਟੀ ਬਹੁਤ ਚੰਗੀ ਗਾਂ ਹੈਗੀ। ਆਹ ਦੇਖ ਲਓ ਤੁਸੀਂ, ਫਸਵੇਂ ਲੇਵੇ ਵਾਲੀ ਬੱਚੀ ਹੈਗੀ, ਬਹੁਤ ਸੋਹਣਾ ਲੇਵਾ ਤਿਆਰ ਕੀਤਾ ਹੋਇਆ ਹੈਗਾ। ਲੈਣੇ ਆ ਬਾਈ ਤੋਂ ਜਾਣਕਾਰੀ ਕੀ ਡਿਟੇਲ ਰਹਿੰਦੀ ਇਹਦੀ ਗਾਂ ਦੀ ਤੇ ਕਰਾਉਣੇ ਆ ਗੱਲਬਾਤ ਤੁਹਾਡੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜਿਹੜੀ ਆਪਾਂ ਆਹ ਬਹਿੜ ਤੋਰ ਕੇ ਦਿਖਾਈ ਹੈਗੀ ਤੇ ਇਹਦੀ ਕੀ ਡਿਟੇਲ ਹੈ, ਕਿੰਨਵਾਂ ਸੂਆ, ਸੂਈ ਹੋਈ ਗਾਂ ਨਾ?
ਹਾਂਜੀ ਹਾਂਜੀ। ਪਹਿਲਾ ਸੂਆ ਜੀ, ਰਾਤ ਹੀ ਸੂਈ ਹੈ।
ਪਹਿਲਾ ਸੂਆ, ਰਾਤ ਦੀ ਸੂਈ ਹੋਈ ਹੈ।
ਹਾਂਜੀ ਹਾਂਜੀ।
ਠੀਕ ਹੈ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਪਾ ਦੂ 20 ਕਿਲੋ ਜੀ।
20 ਕਿਲੋ ਪਹਿਲੇ ਸੂਏ।
ਹਾਂਜੀ ਹਾਂਜੀ।
ਤੇ ਕੀ ਰੇਟ ਕਰਤਾ,
ਰੇਟ ਇਹਦਾ 65,000 ਰੁਪਏ ਜੀ।
ਦੇਣੀ ਕਿੰਨੇ ਦੀ? ਹਾਂ ਨਾ 55,000 ਰੁਪਏ ਦੀ।
55,000 ਦੀ। ਹਾਂਜੀ ਹਾਂਜੀ।
ਠੀਕ ਹੈ, ਪਿੰਡ ਕਿਹੜਾ ਤੁਹਾਡਾ?
ਪੁੱਛੋ ਖੁਰਦ।
ਪੁੱਛੋ ਖੁਰਦ।
ਖੁਰਦ। ਹਾਂਜੀ।
ਠੀਕ ਹੈ, ਕੀ ਨਾਮ ਆ ਬਾਈ ਤੇ ਨੰਬਰ ਕਿੰਨਾ ਬਾਈ?
ਗੁਰਪ੍ਰੀਤ। 75086 75004।
ਠੀਕ ਆ ਬਾਈ। ਤੇ ਜਿੰਨੀ ਮਤਲਬ ਹੁਣ ਮਗਰ ਬੱਚਾ ਕਿ ਬੱਚੀ?
ਬੱਚੀ ਹੈ ਜੀ, ਬੱਚੀ।
ਠੀਕ ਆ, ਬੱਚੀ ਆ ਦੋਸਤੋ ਮਗਰ। ਤੇ ਬਾਕੀ ਤੁਸੀਂ ਗਾਂ ਦੇਖ ਲਓ ਦੋਸਤੋ, ਤੇ ਬੱਚੀ ਕੰਨੀ ਕੈਮਰਾ ਵੀ ਮਾਰ ਦੇ ਇੱਕ ਵਾਰ ਆਪਾਂ, ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਗਾਂ ਹਨਾ, ਤੇ ਬਾਈ ਨੂੰ ਫੋਨ ਨੰਬਰ ਲਾ ਕੇ ਤੁਸੀਂ ਖਰੀਦ ਸਕਦੇ ਹੋ। ਆਜੋ ਹੋਰ ਵੀ ਪਸ਼ੂ ਆਪਾਂ ਤੁਹਾਨੂੰ। ਲੈ ਵੀ ਦੋਸਤੋ ਨਾ, ਇੱਕ ਆਪਾਂ ਤੁਹਾਨੂੰ ਕਾਲੇ ਰੰਗ ਦੇ ਵਿੱਚ ਬੈੜ ਤੋਰ ਕੇ ਦਿਖਾਉਣੇ ਹੈਗੇ, ਫਿਰ ਲੈਣੇ ਆ ਡਿਟੇਲ। ਪਹਿਲਾਂ ਤੁਸੀਂ ਬੈੜ ਦੇ ਲੇਵੇ ਦੇ ਵਾਂਗਰ ਨਿਗਾਹ ਮਾਰ ਲਓ ਤੁਸੀਂ ਹਨਾ। ਕੱਚੀਆਂ ਵਹਿੜਾਂ ਨੇ ਹਜੇ, ਸੂਣ ਵਾਲੀਆਂ ਵਹਿੜਾਂ ਨੇ, ਇਹ ਲੈਂਦੀਆਂ ਨੇ ਦੇਣ, ਤੁਸੀਂ ਆਪ ਦੇਖ ਲਓ। ਲੈਣੇ ਆ ਜਾਣਕਾਰੀ ਬਾਈ ਤੋਂ ਕੀ ਡਿਟੇਲ ਰਹਿੰਦੀ ਹੈਗੀ। ਹਾਂਜੀ ਬਾਈ ਜੀ, ਜਿਹੜੀ ਆਪਾਂ ਬੱਚੀ ਤੋਰ ਕੇ ਦਿਖਾਈ ਹੈਗੀ ਤੇ ਇਹਦੀ ਕੀ ਡਿਟੇਲ ਹੈਗੀ?
ਹਾਂਜੀ
ਪਹਿਲੇ ਸੂਏ ਸੂਣਾ ਇਹਨੇ,
ਹਾਂਜੀ, ਪਹਿਲੇ ਸੂਆ ਸੂਆ, ਦੋ ਦੰਦ ਹੈ।
ਦੋ ਦੰਦ ਹੈ।
ਹਾਂਜੀ,
ਠੀਕ ਹੈ, ਤੇ ਕੀ ਮੁੱਲ ਕਰਤਾ ਇਹਦਾ?
ਮੁੱਲ ਇਹਦਾ 65,000 ਹੈ।
65,000। ਦੇਣ ਵਾਲੀ ਗੱਲ ਦੱਸੋ।
ਇਹ ਨਾਲ ਹੀ 50 ਕੁ ਚ ਛੱਡ ਦਿਆਂਗੇ।
50 ਚ ਛੱਡ ਦੂੰਗੇ।
ਹਾਂ,
ਠੀਕ ਆ, ਤੇ ਤੁਹਾਡਾ ਨੰਬਰ ਬੋਲ ਦਿਓ।
94639 36857।
ਠੀਕ ਹੈ, ਤੇ ਆਪਣਾ ਪਿੰਡ ਕਿਹੜਾ ਆ ਗਿਆ?
ਪਿੰਡ ਕੋਟਸ਼ਮੀਰ ਹੈ ਜੀ।
ਕੋਟ ਸ਼ਮੀਰ।
ਹਾਂਜੀ
ਠੀਕ ਹੈ, ਤੇ ਹੋਰ ਵੀ ਕੋਈ ਪਸ਼ੂ ਹੈਗਾ ਤੁਹਾਡੇ ਕੋਲੇ?
ਹਾਂਜੀ, ਹਾਂ, ਮਈਆਂ ਹੁੰਦੀਆਂ ਆਪਣੇ ਕੋਲੇ, ਹੋਰ ਵੀ ਪਸ਼ੂ ਹੁੰਦੇ ਆ ਘਰੇ।
ਠੀਕ ਹੈ, ਤੇ ਅੱਜ ਇੱਥੇ
ਇੱਕ ਆ ਬੈੜ, ਇੱਕ ਦੋ ਬੈੜ, ਦੂਜੀ ਨਾਲ ਕੱਚੀ ਹੈ ਥੋੜੀ ਜੀ।
ਅੱਛਾ, ਇਹਦੀ ਕੀ ਡਿਟੇਲ ਹੈਗੀ?
ਇਹਦੇ ਮੁੱਲ 60,000 ਹੈ ਜੀ।
ਅੱਛਾ, 60,000,
ਹਾਂ, ਇਹ 45,000 ਦੀ ਛੱਡ ਦਾਂਗੇ ਬਸ।
45,000 ਦੀ ਦੇਣੀ ਆ।
ਹਾਂ ਹਾਂਜੀ,
ਠੀਕ ਹੈ ਜੀ। ਤੇ ਮਤਲਬ ਇਹ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ 17 17 18 18 ਲੀਟਰ ਕੱਢ ਦੇਣਗੀਆਂ ਦੋਨੇ।
ਦੋਨੇ? ਇਹ ਤੋਰ ਕੇ ਦਿਖਾਇਓ ਜੀ ਸਾਨੂੰ।
ਹਾਂਜੀ।
ਲੈ ਵੀ ਦੋਸਤੋ ਨਾ, ਆਹ ਬੈਡ ਵੀ ਬਾਈ ਕੋਲੇ ਵਿਕਾਊ ਹੈਗੀ, ਤੋਰ ਕੇ ਦਿਖਾ ਦੇਗੇ। ਲੇਵੇ ਦੀ ਤੁਸੀਂ ਦੇਖ ਲਓ, ਹਜੇ ਕੱਚੀਆਂ ਨੇ ਵੈੜਾਂ ਇਹ। 45,000 ਰੁਪਏ ਦੀ ਵੈੜ ਕਹਿੰਦੇ ਦੇਣੀ ਆ ਅਸੀਂ। ਬਾਕੀ ਤੁਸੀਂ ਨਿਗਾਹ ਮਾਰ ਲਓ, ਸੂਣ ਦੇ ਵਿੱਚ ਹਜੇ ਟਾਈਮ ਪਿਆ ਇਹਨਾਂ ਦੇ। ਬੋਡੀ ਬਣਤਰ ਦੀਆਂ ਚੰਗੀਆਂ ਨੇ, ਪਲੀਆਂ ਹੋਈਆਂ ਵੈੜਾਂ ਨੇ, ਤੁਸੀਂ ਦੇਖ ਸਕਦੇ ਹੋ। ਜੇ ਕਿਸੇ ਨੇ ਵੀ ਵੀਰ ਨੇ ਇਹ ਮਤਲਬ ਪਸ਼ੂ ਖਰੀਦਣੇ ਆ ਹਨਾ, ਬਾਈ ਤੋਂ ਕਨਫਰਮ ਡਿਟੇਲ ਆਪਾਂ ਤੁਹਾਨੂੰ ਕਰਕੇ ਦੇਤੀ। ਤੇ ਇਦੋਂ ਬਾਅਦ ਜਿਹੜੀ ਤੁਸੀਂ ਫੋਨ ਲਾ ਕੇ ਸਮਾਰ ਕੇ ਤਸੱਲੀ ਤੁਸੀਂ ਆਪ ਕਰਨੀ ਹੈ ਦੋਸਤੋ। ਆਜੋ ਆਪਾਂ ਅੱਗੇ ਤੁਹਾਨੂੰ ਕੋਈ ਹੋਰ ਪਸ਼ੂ ਦਿਖਾਉਣੇ ਆ। ਲੈ ਵੀ ਦੋਸਤੋ ਨਾ, ਹੁਣ ਆਪਾਂ ਇੱਕ ਤੁਹਾਨੂੰ ਮੱਝ ਦਿਖਾਉਣੇ ਜਿਹੜੀ ਕਿ ਡੱਬਵਾਲੀ ਮੰਡੀ ਦੇ ਉੱਤੇ ਆਈ ਹੋਈ ਹੈ, ਤੇ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ, ਫਿਰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ, ਤੁਹਾਡਾ ਨਾਮ ਕੀ ਹੈ?
ਨਾਮ ਮੇਰਾ ਕਿੰਦਾ ਜੀ।
ਕਿੰਦਾ, ਪਿੰਡ ਕਿਹੜਾ ਬਾਈ?
ਹਾਂਜੀ, ਪਿੰਡ ਫੱਗੂ ਬਾਈ, ਹਰਿਆਣੇ ਦੀ।
ਫੱਗੂ, ਹਰਿਆਣੇ ਦੀ ਮੱਝ ਆ ਗਈ। ਠੀਕ ਆ। ਤੇ ਬਾਈ ਜਿਹੜੀ ਆ ਮੱਝ ਆ ਹਨਾ, ਕਿੰਨਵੇਂ ਸੂਏ ਸੂਈ ਹੋਈ ਹੈ?
ਦੂਜਾ ਸੂਆ ਸੂਈ ਜੀ।
ਦੂਜਾ ਸੂਆ।
ਹਾਂਜੀ।
ਤੇ ਹਾਂ ਨਾਲ ਦੱਸੀ ਬਾਈ ਕਿੰਨਾ ਮਤਲਬ?
ਹਾਂ ਨਾ, ਮੁੱਲ ਤਾਂ ਜੀ ਕਿੰਨਾ ਕਰਾ ਲਓ, 90,000 ਦੀ।
ਬਸ ਠੀਕ ਹੈ। ਤੇ ਦੁੱਧ ਕਿੰਨਾ ਤਿਆਰ ਆ ਬਾਈ?
ਦੁੱਧ ਬਾਈ ਹੁਣ 13 ਕਿਲੋ ਉੱਪਰ ਉੱਪਰ ਹੋਊਗਾ ਜਮਾ, ਡੱਬੇ ਮਰਵਾ ਦਾਂਗੇ।
ਜਮਾ ਘਰੇ ਆ ਕੇ ਡੱਬੇ ਮਰਵਾ ਦੇਗਾ?
ਹਾਂ ਅੱਜ ਮੈਂ, ਹਾਂ ਡੱਬੇ ਮਰਵਾ ਦਾਂਗੇ ਜਮਾ ਬਾਈ, ਜਮਾ ਗਾਰੰਟੀ ਹੈ।
ਜਮਾ ਗਾਰੰਟੀ ਹੈ? ਨੰਬਰ ਬੋਲ ਦੇ ਤੇਰਾ।
ਨੰਬਰ 96719 ਬਾਈ 29014।
ਠੀਕ ਹੈ, ਠੀਕ ਹੈ। ਲੈ ਉਧਰ ਤੋਰ ਕੇ ਦਿਖਾ ਦੇ ਹੁਣ।
ਲੈ ਬਾਈ।
ਲੈ ਵੀ ਬੰਦਾ ਜਿਹੜਾ ਹੈਗਾ ਨਾ, ਮੈਨੂੰ ਕੋਰਾ ਲੱਗਿਆ ਹੈ। ਲੇਵੇ ਵਾਲੀ ਮੱਝ ਦੀ ਦੇਖ ਲਓ ਤੁਸੀਂ ਹਨਾ, ਪੂਰਾ ਵਧੀਆ ਲੇਵਾ। ਤੇ ਆਹ ਦੇਖ ਲਓ ਆਪਾਂ ਸਿੰਗਾ ਸੁੰਗਾ ਦੀ ਬਾਡੀ ਬਣਤਰ ਤੁਸੀਂ ਚੈੱਕ ਕਰਨੀ ਆ। ਬਾਕੀ ਜਿਵੇਂ ਦੁੱਧ ਦੱਸਿਆ ਬਾਈ ਨੇ ਹਨਾ, ਦੁੱਧ 13 ਲੀਟਰ ਘਰੇ ਆ ਕੇ ਬੰਦਾ ਦੋ ਡੰਗ ਚੋ ਸਕਦਾ। ਤੇ ਹਾਂ ਨਾਲ ਵਾਲਾ ਮੁੱਲ ਕਰਾਇਆ ਬਾਈ ਤੋਂ ਆਪਾਂ, ਨੰਬਰ ਤੁਹਾਨੂੰ ਲੈ ਕੇ ਦੇਤਾ। ਤੇ ਆਹ ਦੇਖ ਲਓ ਮੱਝ ਦੀ ਕੁਆਲਿਟੀ, ਤੇ ਮੱਝ ਹੈਗੀ ਚੰਗੀ। ਆਜੋ ਆਪਾਂ ਅੱਗੇ ਹੋਰ ਕੋਈ ਪਸ਼ੂ ਤੁਹਾਨੂੰ ਤੋਰ ਕੇ ਦਿਖਾਉਣੇ ਆ।